5 ਸਾਲਾਂ ਦਾ ਬੱਚਾ ਦੌੜ ਕੇ ਤੁਹਾਡੇ ਕੋਲ ਮਿਲਣ ਆਇਆ।
ਮੈਂ ਬਹੁਤ ਕਰਮਾਂ ਵਾਲਾ ਸਮਝਦਾ ਜੀ ਆਪਣੇ ਆਪ ਨੂੰ ਕਿ ਮੈਨੂੰ ਐਸੀ ਟੀਮ ਮਿਲੀ। ਮੈਂ ਆਪਣੀ ਟੀਮ ਕਰਕੇ ਹੀ ਹਾਂ ਜੋ ਵੀ ਹਾਂ, ਠੀਕ ਹੈ। ਮੈਂ ਇੱਕ ਇਸ NGO ਦਾ ਸਪੋਕਸ ਪਰਸਨ ਆ, ਬੋਲਣ ਵਾਲਾ, ਇਸ NGO ਨੂੰ ਸਮਝਾਉਣ ਵਾਲਾ, ਪਰ ਅਸਲ ਮਿਹਨਤ ਟੀਮ ਕਰ ਰਹੀ ਹੈ ਜਿਹੜੀ ਆਫ ਕੈਮਰਾ ਰਹਿੰਦੀ ਹੈ।
ਅੱਛਾ, Anmol Kwatra ਵੀਰੇ ਕੋਲ ਪਹੁੰਚੇ ਹੋ ਨਾ ਅੱਜ, ਕਿੱਦਾਂ ਦਾ ਮਹਿਸੂਸ ਹੋ ਰਿਹਾ? ਮਿਲਣਾ ਚਾਹੁੰਦੇ ਸੀ ਨਾ?
ਮਿਲ ਲਿਆ।
ਮਿਲ ਲਿਆ।
ਪਹਿਲਾਂ ਮੈਨੂੰ ਇੱਕ ਟੈਨਸ਼ਨ ਬਹੁਤ ਰਹਿੰਦੀ ਸੀਗੀ ਕਿ ਯਾਰ ਇਸ NGO ਨੂੰ ਫਿਊਚਰ ਦੇ ਵਿੱਚ ਕੌਣ ਸੰਭਾਲੇਗਾ, ਅਸੀਂ ਤਾਂ ਚੱਲ ਜਾਣਾ ਦੁਨੀਆ 'ਚੋਂ ਇੱਕ ਟਾਈਮ 'ਤੇ। ਤਾਂ ਹੁਣ ਜਿਹੜੀ ਜਨਰੇਸ਼ਨ ਆ ਰਹੀ ਹੈ ਅੱਗੇ, ਆ ਬੱਚਾ ਜਿਵੇਂ 5 ਸਾਲ ਦਾ, ਇਦਾਂ ਦੀ ਜਨਰੇਸ਼ਨ ਦੇਖ ਰਹੇ ਹਾਂ ਅਸੀਂ, ਬੜਾ ਚੰਗਾ ਮਹਿਸੂਸ ਹੋ ਰਿਹਾ ਜੀ, ਬੜਾ ਚੰਗਾ ਲੱਗ ਰਿਹਾ।
ਤੁਹਾਡਾ ਬੱਚਾ ਜੋ ਕਿ Anmol Kwatra ਨੂੰ ਮਿਲਣਾ ਚਾਹੁੰਦਾ ਸੀਗਾ ਔਰ ਉਹ ਵੀ ਪੈਦਲ ਨਹੀਂ, ਦੌੜ ਕੇ ਆਇਆ ਹੈ।
ਬੱਚੇ ਦਾ ਸ਼ੌਂਕ ਸੀਗਾ ਵੀ ਕੇਕ ਉੱਥੇ ਜਾ ਕੇ ਕੱਟਣਾ ਹੈ ਤੇ ਬਸ ਇਹਦੇ ਸ਼ੌਂਕ ਪੂਰੇ ਕਰਤੇ ਹੀ ਆਪਾਂ।
ਜੀ।
ਇਹ ਪਹਿਲਾਂ ਵੀ ਡੇਲੀ 10 ਕਿਲੋਮੀਟਰ ਰਨਿੰਗ ਕਰਦਾ ਸੀ ਪਹਿਲਾਂ ਹੀ।
ਇਹ ਸਾਡਾ ਖੁੱਲ੍ਹਾ ਸ਼ੇਰ ਹੈ ਜੀ, ਤਕਰੀਬਨ ਇਹ ਦੌੜਦਾ ਹੀ ਇਕੱਲਾ, ਕਿਉਂਕਿ ਨਾਲ ਇਹਦੇ ਕੰਪੀਟੀਸ਼ਨ 'ਚ ਇਸ ਏਜ ਦੇ ਵਿੱਚ ਹੈ ਨਹੀਂਗੇ।
ਪੋਜ਼ਿਟਿਵਿਟੀ ਦੇ ਨਾਲ ਨੈਗੇਟਿਵਿਟੀ ਵੀ ਆ ਜਾਂਦੀ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਫਿਰ?
ਨੈਗੇਟਿਵਿਟੀ ਨਜ਼ਰ ਹੀ ਨਹੀਂ ਆਉਂਦੀ ਮੈਮ, ਪੋਜ਼ਿਟਿਵਿਟੀ ਨਜ਼ਰ, ਹਾਂ ਨਜ਼ਰ ਹੀ ਨਹੀਂ ਆਉਂਦੀ, ਪਿਆਰ ਹੀ ਇੰਨਾ।
ਇਗਨੋਰ ਕਰ ਦਿੰਦੇ ਹੋ। ਬੱਚੇ ਨੂੰ Anmol Kwatra ਬਾਰੇ ਕਿਵੇਂ ਪਤਾ ਲੱਗਿਆ?
ਇਹਨੇ ਨਾ ਵੀਡੀਓ ਦੇਖੀਆਂ ਸੀ ਤੇ ਉਹਦੇ ਕਰਕੇ ਮੈਂ ਵੀ ਸਟੇਟਸ ਲਾ ਲੈਣਾ Anmol Kwatra ਜੀ ਦਾ।
ਅੱਛਾ।
ਤੇ ਇਹ ਫਿਰ ਦੇਖ ਲੈਂਦਾ ਜੀ ਤੇ ਕਹਿੰਦਾ ਮੈਂ ਇਹਨਾਂ ਨੂੰ ਮਿਲਣਾ ਹੈ।